ਹੁਣ ਮੈਂ ਦੇਖੋ ਇਲੈਕਸ਼ਨਸ ਪਿਛਲੇ ਦੋ ਸਾਲ ਮਿਸਟਰ ਚਾਵਲਾ ਰਹੇ ਡਾਕਟਰ ਉਹ ਮੈਨੂੰ ਇਹ ਨਹੀਂ ਸਮਝ ਆਉਂਦੀ ਡਾਕਟਰ ਸਾਹਿਬ ਮਰੀਜ਼ਾਂ ਨੂੰ ਦੇਖਣ ਜਾਂ ਕਿ ਆਪਣੇ ਕਲੱਬ ਨੂੰ ਦੇਖਣ।
ਜੀ। ਹੂੰ
ਮੈਨੂੰ ਤਾਂ ਦੋ ਸਾਲ 'ਚ ਉਹਨਾਂ ਦਾ ਕੋਈ ਐਕਟੀਵਿਟੀ ਨਜ਼ਰ ਨਹੀਂ ਆਈ। ਹੁਣ ਦੋ ਸਾਲ ਬਾਅਦ ਫੇਰ ਇੱਕ ਡਾਕਟਰ ਸਾਹਿਬ ਆ ਗਏ ਆ, ਉਹ ਮਰੀਜ਼ਾਂ ਨੂੰ ਦੇਖਣਗੇ ਜਾਂ ਕਲੱਬ ਦੇ ਮੈਂਬਰਾਂ ਨੂੰ ਦੇਖਣਗੇ?
ਹੂੰ
ਹੁਣ ਮੈਂ ਕਹਿੰਦਾ ਡਾਕਟਰ ਚਾਵਲਾ ਸਾਹਿਬ ਨੇ ਦੋ ਸਾਲ 'ਚ ਕੀ ਕੀਤਾ? ਕੋਈ ਬਿਹਤਰੀ ਲਈ ਕੋਈ ਕੰਮ ਤਾਂ ਨਹੀਂ ਕੀਤਾ ਕਲੱਬ ਮੈਂਬਰਾਂ ਲਈ।
ਹੂੰ ਹੂੰ
ਹੁਣ ਇੱਕ ਡਾਕਟਰ ਸਾਹਿਬ ਇੱਕ ਹੋਰ ਆ ਗਿਆ ਜੀ, ਉਹਨਾਂ ਦੇ ਫੋਨ ਆਈ ਜਾਂਦੇ ਜੀ ਮੈਨੂੰ ਸਪੋਰਟ ਸਪੋਰਟ ਕਰੋ। ਡਾਕਟਰ ਸਾਹਿਬ ਪੇਸ਼ੈਂਟ ਦੇਖੋ, ਸ਼ਹਿਰ ਦੇ ਮਰੀਜ਼ਾਂ ਦਾ ਇਲਾਜ ਕਰੋ, ਮੇਰੇ ਹੱਥ ਜੋੜ ਕੇ ਬੇਨਤੀ ਹੈ ਸ਼ਹਿਰ ਦੇ ਮਰੀਜ਼ਾਂ ਦਾ। ਆਪਾਂ ਕਲੱਬ ਤੋਂ ਕਲੱਬ ਤਾਂ ਮੈਂਬਰ ਦੁਨੀਆ 'ਚ ਡਾਕਟਰ ਮੇਰਾ ਖਿਆਲ ਇੰਨੇ ਮੈਂਬਰ ਆ ਉੱਥੇ ਕਲੱਬ ਦੇ, ਜਿਹੜੇ ਕਿ ਆਪਣੇ ਅਰੋੜਾ ਮੈਂਬਰ ਹੈ, ਅਰੋੜਾ ਨਰਸਿੰਗ ਵਾਲੇ ਮੈਂਬਰ ਆ, ਹੋਰ ਨਵਨੀਤ ਚੌਧਰੀ ਜਿਹਨੂੰ ਅਸੀਂ ਮੈਂਬਰ ਬਣਾਇਆ ਉਹ ਮੈਂਬਰ ਆ, ਬੜੇ ਅੱਛੇ ਅੱਛੇ ਡਾਕਟਰ ਹੈਗੇ, ਉਹ ਆਪਣੇ ਪ੍ਰੈਕਟਿਸਾਂ ਕਰਦੇ ਆ, ਉਹ ਧਿਆਨ ਦਿਓ ਮਰੀਜ਼ਾਂ ਕਨੀ।
ਹੂੰ ਹੂੰ
ਆਪਾਂ ਡਾਕਟਰ ਤੋਂ ਕੀ ਲੈਣਾ ਦੇਣਾ? ਪਰ ਅਸੀਂ ਕਹਿੰਦੇ ਹਾਂ ਕਿ ਸਾਡਾ ਲੁਧਿਆਣੇ ਦਾ ਕਲੱਬ ਹੈ ਜਿਹੜਾ ਵਰਲਡ 'ਚ ਮਸ਼ਹੂਰ ਹੈ, ਇਹਦੀ ਵੀ ਬਿਹਤਰੀ ਲਈ ਜਿਹੜੇ ਮੈਂਬਰ ਅੱਗੇ ਆਉਣ ਉਹ ਅੱਛਾ ਕੰਮ ਕਰਨ ਕਲੱਬ ਦੀ ਬਿਹਤਰੀ ਲਈ।
ਹਾਂ ਹੂੰ
ਪਰ ਤਾਂ ਦੋ ਤਿੰਨ ਚੀਜ਼ਾਂ, ਇੱਕ ਤਾਂ ਜਿਹੜੇ ਮੈਸ, ਇੱਕ ਪਾਰਕਿੰਗ ਅਤੇ ਦੂਸਰੀ ਜਿਹੜੀ ਹੈ ਖਾਣੇ ਦਾ ਸਭ ਤੋਂ ਮੇਨ ਆ ਜਾਂਦਾ। ਤੀਜੀ ਗੱਲ ਹੈ ਕਿ ਜਿਹੜੇ ਐਗਜੈਕਟਿਵ ਲੜਨ ਚਾਹੇ ਕਿਸੇ ਵੀ ਪੋਸਟ 'ਤੇ ਲੜਨ, ਉਹ ਬੰਦਾ ਕਲੱਬ ਦੀ ਮੈਂਬਰਾਂ ਦੀ ਬਿਹਤਰੀ ਲਈ ਅੱਗੇ ਆਵੇ, ਨਾ ਕਿ ਪਰਸਨਲ ਆਪਣਾ ਅਸੂਲ।
ਹੂੰ ਹੂੰ
ਤਿੰਨ ਹਜ਼ਾਰ ਮੈਂਬਰ ਹੈ, ਇੱਕ ਦੂਜੇ ਨੂੰ ਮਿਲਦੇ ਜੁਲਦੇ ਹੈ।
ਹੂੰ ਹੂੰ
ਜੇ ਇਲੈਕਸ਼ਨ ਲੜਦੇ ਉਹ ਟਸਲ ਜਿਹੀ ਹੋ ਜਾਂਦੀ ਹੈ, ਯਾਰ ਉਹ ਉਹਦੇ ਨਾਲ ਚੱਲਦਾ, ਉਹ ਉਹਦੇ ਨਾਲ ਚੱਲਦਾ, ਉਹ ਬੜਾ ਨਾ ਇਲੈਕਸ਼ਨਸ ਹੋਣਾ ਨਹੀਂ ਚਾਹੀਦਾ ਮੇਰੇ ਹਿਸਾਬ।
ਹੂੰ
ਪਰ ਕਈ ਸਾਲਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਕਿ ਇੱਥੇ ਦਾ ਖਾਣਾ ਸੈਕੰਡ ਹਾਊਸ ਅਸੀਂ ਗਿਣਦੇ ਸੀ ਕਿ ਜੇ ਖਾਣਾ ਖਾਣਾ ਤਾਂ ਜਾ ਕੇ ਸਤਲੁਜ ਕਲੱਬ 'ਚ ਜਾ ਕੇ ਖਾਣਾ।
ਜੀ।
ਪਰ ਹੁਣ ਕਲੱਬ ਨੇ ਕਈ ਸਾਲਾਂ ਤੋਂ ਦੇਖਦੇ ਆ ਰਹੇ ਹਾਂ ਕਿਸੇ ਅੱਗੇ ਠੇਕੇਦਾਰਾਂ ਨੂੰ ਕਲੱਬ ਨੂੰ ਦੇ ਦਿੱਤਾ ਗਿਆ, ਪਰ ਉਹ ਗਲਤ ਹੈ, ਕਿਉਂਕਿ ਠੇਕੇਦਾਰ ਪਹਿਲਾਂ ਆਪਣੀ ਕਮਾਈ ਕਰੇਗਾ, ਬਾਅਦ 'ਚ ਕਲੱਬ ਨੂੰ ਦੇਗਾ।
ਹੂੰ ਹੂੰ
ਉਹ ਮੈਂਬਰਾਂ 'ਤੇ ਭਾਰ ਪੈਂਦਾ ਕਿ ਜਿਹੜਾ ਵੀ ਇਲੈਕਸ਼ਨ ਲੜਦਾ ਉਹਨੂੰ ਪਹਿਲੋਂ ਆਪਣੀ ਸੀਟ ਨਾ ਦੇਖੇ। ਉਹ ਸਮਝਦੇ ਕਿ ਅਸੀਂ ਅਫਸਰਾਂ ਨਾਲ ਸਾਡਾ ਮੇਲ ਜੋਲ ਹੋ ਰਿਹਾ, ਪਰ ਉਹ ਕਲੱਬ ਦੇ ਮੈਂਬਰਾਂ ਬਾਰੇ ਵੀ ਸੋਚਣ।
ਹੂੰ
ਸਵਾਲ ਹੈ ਮੈਸ ਦਾ।
ਜੀ।
ਮੈਸ ਦੇ ਵਿੱਚ ਲੋਕ ਜੇ ਸਾਡੇ ਗੈਸਟ ਬਾਹਰੋਂ ਵੀ ਆਉਂਦੇ ਸੀ ਨਾ, ਉਹ ਕਹਿੰਦੇ ਸਾਨੂੰ ਸਤਲੁਜ ਕਲੱਬ ਦਾ ਖਾਣਾ ਖਿਲਾਓ।
ਹੂੰ
ਹੁਣ ਇਹ ਠੇਕੇ ਦੇ ਅੱਗੇ ਦੇ ਦਿੱਤਾ, ਨੈਚੁਰਲੀ ਠੇਕੇਦਾਰ ਵੀ ਆਪਣੀ ਕਮਾਈ ਕਰੇਗਾ।
ਬਿਲਕੁਲ।
ਦੂਸਰੀ ਗੱਲ ਹੈ ਕਿ ਜਿਹੜਾ ਮੈਸ ਸੈਕਟਰੀ ਲੜੇ ਉਹ ਉਹਦੀ ਦੇਖਭਾਲ ਆਪ ਕਰੇ, ਨਾ ਕਿ ਅੱਗੇ ਠੇਕੇਦਾਰ ਨੂੰ ਦੇਵੇ।
ਹੂੰ ਜੇ ਗੱਲ ਕਰੀਏ ਸਤਲੁਜ ਕਲੱਬ ਦਾ ਤਾਂ ਲੁਧਿਆਣੇ ਦਾ ਸਭ ਤੋਂ ਜ਼ਿਆਦਾ ਨਾਮੀ ਤੇ ਸਭ ਤੋਂ ਜ਼ਿਆਦਾ ਵਧੀਆ ਕਲੱਬਾਂ ਦੇ ਵਿੱਚੋਂ ਮੰਨਿਆ ਜਾਂਦਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜੇ ਮੈਂ ਗੱਲ ਕਰਾਂ ਸਤਲੁਜ ਕਲੱਬ ਦੀ ਤਾਂ ਸਤਲੁਜ ਕਲੱਬ ਦੀ ਜਿਹੜੀ ਰੀਸ ਕਿਸੇ ਵੀ ਪਾਸੋਂ ਜਿਹੜੀ ਨਹੀਂ ਕੀਤੀ ਜਾਂਦੀ। ਤੇ ਤੁਹਾਨੂੰ ਦੱਸ ਦਈਏ ਕਿ ਕੱਲ ਸਤਲੁਜ ਕਲੱਬ ਦੇ ਜਿਹੜੇ ਨੇ ਇਲੈਕਸ਼ਨ ਨੇ ਤੇ ਅੱਜ ਸਾਡੇ ਨਾਲ ਅਸ਼ੋਕ ਥਾਪੜ ਜੀ ਮੌਜੂਦ ਨੇ, ਤੀਹ ਸਾਲ ਤੋਂ ਜਿਹੜੇ ਨੇ ਮੈਂਬਰ ਨੇ, ਪਰ ਇਹਨਾਂ ਵੱਲੋਂ ਜਿਹੜਾ ਇੱਕ ਆਪੱਤੀ ਦਿਖਾਈ ਜਾ ਰਹੀ ਹੈ, ਇੱਕ ਰੋਸ਼ ਜਿਹੜਾ ਦਿਖਾਇਆ ਜਾ ਰਿਹਾ ਹੈ ਇਲੈਕਸ਼ਨਾਂ ਨੂੰ ਲੈ ਕੇ। ਸੋ ਆਪਾਂ ਇਹਨਾਂ ਨਾਲ ਗੱਲ ਕਰਦੇ ਕਿ ਕਾਰਨ ਕੀ ਹੈ, ਕਿਉਂ ਇੰਨੇ ਕੁ ਆਪੱਤੀ ਤੇ ਇੰਨਾ ਰੋਸ਼ ਜਿਹੜਾ ਦਿਖਾਇਆ ਜਾ ਰਿਹਾ ਹੈ, ਤੇ ਕਾਰਨ ਕੀ ਹੈ ਕਿ ਤੁਸੀਂ ਆਪੱਤੀ ਦਿਖਾ ਰਹੇ ਹੋ, ਕੀ ਕਾਰਨ ਕੀ ਬਣਿਆ ਕਿ ਇੰਨੇ ਕੁ ਜ਼ਿਆਦਾ ਤੁਸੀਂ ਇਲੈਕਸ਼ਨ ਨੂੰ ਕੁਝ ਕੁ ਸਮਾਂ ਰਹਿ ਚੁੱਕਿਆ, ਕੱਲ ਇਹਨਾਂ ਦੇ ਇਲੈਕਸ਼ਨ ਨੇ ਸਤਲੁਜ ਕਲੱਬ ਦੇ ਵਿੱਚ ਤੇ ਤੁਹਾਡੇ ਵੱਲੋਂ ਰੋਸ਼ ਦਿਖਾਇਆ ਜਾ ਰਿਹਾ ਹੈ?
ਰੋਸ਼ ਮੈਡਮ ਜੀ, ਗੱਲ ਇਹ ਹੈ ਕਿ ਇਹ ਲੁਧਿਆਣਾ ਦਾ ਕੀ ਹਿੰਦੁਸਤਾਨ ਦਾ, ਵਰਲਡ ਦੇ ਵਿੱਚ ਸਤਲੁਜ ਕਲੱਬ ਦਾ ਨਾਮ ਹੈ, ਬੜਾ ਪ੍ਰੈਸਟੀਸ਼ੀਅਸ ਕਲੱਬ ਹੈ।
ਜੀ।
ਔਰ ਮੈਂ ਬੜੀ ਜਗ੍ਹਾ ਗਿਆ, ਮਹਾਰਾਸ਼ਟਰ 'ਚ ਵੀ ਰੇਡੀਓ ਕਲੱਬ ਹੈ, ਪੂਨੇ ਦੇ ਵਿੱਚ ਵੀ ਹੈ ਔਰ ਦਿੱਲੀ ਦੇ ਵਿੱਚ ਚੇਮਸਫੋਰਡ ਕਲੱਬ ਹੈ ਔਰ ਸਾਰੇ ਕਲੱਬਾਂ ਨਾਲ ਐਫੀਲੀਏਟਡ ਹੈ।
ਹੂੰ ਹੂੰ ਜੀ।
ਜਿਹੜਾ ਸਤਲੁਜ ਕਲੱਬ ਦਾ ਕੋਈ ਵੀ ਪ੍ਰੈਜ਼ੀਡੈਂਟ ਆਂਦਾ, ਉਹ ਡਿਪਟੀ ਕਮਿਸ਼ਨਰ ਲੁਧਿਆਣਾ ਹੁੰਦਾ। ਕਈ ਸਾਲਾਂ ਤੋਂ, ਜਦੋਂ ਸਟਾਰਟਿੰਗ ਤੋਂ ਹੀ ਕੁਝ ਮੈਂਬਰਾਂ ਤੋਂ ਸ਼ੁਰੂ ਹੋਇਆ ਸੀ ਰਖਵਾ ਗਰਾਊਂਡ ਦੇ ਵਿੱਚ, ਉਸ ਤੋਂ ਬਾਅਦ ਇਹ ਜਗ੍ਹਾ ਸਰਕਾਰ ਵੱਲੋਂ ਮਿਲੀ।
ਜੀ। ਜੀ।
ਇਹ ਐਕਚੁਅਲੀ ਆਫੀਸਰ ਕਲੱਬ ਹੈ ਔਰ ਉਸ ਤੋਂ ਬਾਅਦ ਮੈਂਬਰ ਬਣੀ ਗਏ ਬਣੀ ਗਏ, ਪਰ ਕਈ ਸਾਲਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਕਿ ਇੱਥੇ ਦਾ ਖਾਣਾ ਸੈਕੰਡ ਹਾਊਸ ਅਸੀਂ ਗਿਣਦੇ ਸੀ ਕਿ ਜੇ ਖਾਣਾ ਖਾਣਾ ਤਾਂ ਜਾ ਕੇ ਸਤਲੁਜ ਕਲੱਬ 'ਚ ਜਾ ਕੇ ਖਾਣਾ।
ਹੂੰ ਜੀ।
ਆਪਣੇ ਗੈਸਟ ਵੀ ਆਉਂਦੇ ਸੀ, ਸਤਲੁਜ ਕਲੱਬ ਲੈ ਕੇ ਜਾਂਦੇ ਸੀ, ਕਿਉਂਕਿ ਜਿਹੜੇ ਮੈਸ ਸੈਕਟਰੀ ਇਲੈਕਸ਼ਨ ਲੜਦੇ ਸੀ, ਸਰਦਾਰ ਅਰਵਿੰਦਰ ਸਿੰਘ ਸੁਸਾਇਟੀ ਸਿਲਮੇ ਦੇ ਮਾਲਕ ਸੀ, ਉਹ ਮੈਸ ਲੜੇ ਇਲੈਕਸ਼ਨ, ਪਰ ਉਹਨਾਂ ਨੇ ਕਈ ਸਾਲ ਦੇਖਭਾਲ ਜਿਹੜੀ ਹੈ ਮੈਸ ਆਪ ਕੀਤੀ। ਫਿਰ ਉਸ ਤੋਂ ਬਾਅਦ ਕੀਮਤੀ ਲਾਲ ਜੈਨ ਜੀ ਕਈ ਸਾਲ ਮੈਸ ਸੈਕਟਰੀ ਰਹੇ ਹੈ, ਉਹ ਵੀ ਦੇਖਭਾਲ ਮੈਸ ਸੈਕਟਰੀ ਦੀ ਆਪ ਕਰਦੇ ਸੀ। ਪਰ ਹੁਣ ਕਲੱਬ ਨੇ ਕਈ ਸਾਲਾਂ ਤੋਂ ਦੇਖਦੇ ਆ ਰਹੇ ਹੈ ਕਿਸੇ ਅੱਗੇ ਠੇਕੇਦਾਰਾਂ ਨੂੰ ਕਲੱਬ ਨੂੰ ਦੇ ਦਿੱਤਾ ਗਿਆ, ਪਰ ਉਹ ਗਲਤ ਹੈ, ਕਿਉਂਕਿ ਠੇਕੇਦਾਰ ਪਹਿਲਾਂ ਆਪਣੀ ਕਮਾਈ ਕਰੇਗਾ, ਬਾਅਦ ਚ ਕਲੱਬ ਨੂੰ ਦੇਗਾ, ਉਹ ਮੈਂਬਰਾਂ ਤੇ ਭਾਰ ਪੈਂਦਾ।
ਹੂੰ
ਜੇ ਉੱਥੇ ਮੈਂਬਰ, ਜੇ ਸੌ ਮੈਂਬਰ ਵੀ ਖਾਣਾ ਖਾਣ ਜਾਊਗਾ, ਉਹਦੇ ਚੋਂ ਦਸ ਮੈਂਬਰ ਰਹਿ ਗਏ ਖਾਣਾ ਖਾਣ ਵਾਲੇ।
ਹੂੰ
ਹੁਣ ਮੈਂ ਤੁਸੀਂ ਦੇਖੋਗੇ, ਤੁਸੀਂ ਮੈਸ 'ਚ ਜਾਓਗੇ ਕਦੀ, ਰਸ਼ ਉਹ ਨਹੀਂ ਰਿਹਾ ਜਿਹੜਾ ਕਿ ਪਹਿਲਾਂ ਹੁੰਦਾ ਸੀ। ਲੋਕਡਾਊਨ ਤੋਂ ਬਾਅਦ ਤਾਂ ਬਹੁਤ ਹੀ ਘਟ ਗਿਆ, ਲੋਕਾਂ ਦਾ ਕਰੇਜ਼ ਘਟ ਗਿਆ। ਦੇਖੋ, ਉਹਦੀ ਜਿਹੜੀ ਫੀਸ ਹੈ ਨੌ ਦਸ ਲੱਖ ਰੁਪਏ ਇਸ ਟਾਈਮ ਹੈ। ਡਿਪਟੀ ਕਮਿਸ਼ਨਰ ਦੇ ਕਹੇ ਤੇ ਹੀ ਉਹ ਮੈਂਬਰ ਬਣਦਾ, ਗ੍ਰੈਜੂਏਟ ਬਣਦੇ ਹੈ। ਪਰ ਜੋ ਹਾਲਾਤ ਇਸ ਵੇ ਕਲੱਬ ਦੇ ਥੋੜ੍ਹੇ ਜਿਹੇ ਬਿਹਤਰ ਬਣਾਉਣ ਦੀ ਕੋਸ਼ਿਸ਼ ਹੈ। ਮੈਂ ਅਰਦਾਸ ਕਰਦਾ ਕਿ ਜਿਹੜਾ ਵੀ ਇਲੈਕਸ਼ਨ ਲੜਦਾ ਉਹਨੂੰ ਪਹਿਲੋਂ ਆਪਣੀ ਸੀਟ ਨਾ ਦੇਖੇ। ਉਹ ਸਮਝਦੇ ਕਿ ਅਸੀਂ ਅਫਸਰਾਂ ਨਾਲ ਸਾਡਾ ਮੇਲ ਜੋਲ ਹੋ ਰਿਹਾ, ਪਰ ਉਹ ਕਲੱਬ ਦੇ ਮੈਂਬਰਾਂ ਬਾਰੇ ਵੀ ਸੋਚਣ।
ਜੀ।
ਕਈ ਚੀਜ਼ਾਂ ਤਾਂ ਐਸੀਆਂ ਦੇਖਣ ਨੂੰ ਮਿਲਦੀਆਂ ਮੈਨੂੰ ਕਿ ਕਲੱਬ ਦੇ ਜਿਹੜੇ ਮੈਸ ਸੈਕਟਰੀ ਲੜਦੇ ਆ, ਜੋ ਬਾਹਰ ਸੈਕਟਰੀ ਲੜਦੇ ਆ ਜਾਂ ਐਗਜ਼ੈਕਟਿਵ ਮੈਂਬਰ ਲੱਗਦੇ ਆ, ਉਹ ਇੱਕ ਸ਼ੋਅ ਸਮਝਦੇ ਆ ਕਿ ਅਸੀਂ ਸਤਲੁਜ ਕਲੱਬ ਦੇ ਐਗਜ਼ੈਕਟਿਵ ਮੈਂਬਰ ਹੈ ਔਰ ਪ੍ਰੈਸਟੀਸ਼ੀਅਸ ਕਲੱਬ ਹੈ ਜਿਹੜੀ ਸਤਲੁਜ ਦਾ ਜਨਰਲ ਸੈਕਟਰੀ ਹੈ। ਹੁਣ ਕਈ ਐਸੇ ਬੰਦੇ ਆਉਂਦੇ ਆ ਜਿਹੜੇ ਕੀ ਕਹਿੰਦੇ ਸਾਡੀ ਤਾਂ ਡੀ ਸਾਹਿਬ ਨਾਲ ਮੀਟਿੰਗਾਂ ਹੋਣਗੀਆਂ, ਅਸੀਂ ਮੈਂਬਰ ਐਗਜ਼ੈਕਟਿਵ ਮੈਂਬਰ ਬਣ ਗਏ, ਸਾਡੀ ਗੁੱਡਵਿਲ ਹੈ। ਪਰ ਉਹ ਕੰਮ ਮੈਂਬਰਾਂ ਲਈ ਕਰਨ, ਨਾ ਕਿ ਪਰਸਨਲ ਆਪਣੇ ਲਈ ਕਰਨ। ਜਿੱਦਾਂ ਮੈਸ ਦਾ ਸਭ ਤੋਂ ਵੱਡਾ ਸਵਾਲ ਹੈ ਮੈਸ ਦਾ।
ਜੀ।
ਮੈਸ ਦੇ ਵਿੱਚ ਲੋਕ ਜੇ ਸਾਡੇ ਗੈਸਟ ਬਾਹਰੋਂ ਵੀ ਆਉਂਦੇ ਸੀ ਨਾ, ਉਹ ਕਹਿੰਦੇ ਸਾਨੂੰ ਸਤਲੁਜ ਕਲੱਬ ਦਾ ਖਾਣਾ ਖਿਲਾਓ। ਪਰ ਸਤਲੁਜ ਕਲੱਬ ਦੇ ਹੁਣ ਰੇਟ ਇਸ ਟਾਈਮ ਉਹ ਆ ਗਏ, ਤੁਸੀਂ ਚੇਮਸਫੋਰਡ ਮੈਂ ਗਿਆ ਦਿੱਲੀ ਦੇ ਵਿੱਚ ਔਰ ਮਹਾਰਾਸ਼ਟਰ ਕਈ ਵਾਰੀ ਮੌਕਾ ਮਿਲਿਆ ਰੇਡੀਓ ਕਲੱਬ ਜਾਣ ਦੇ ਵਿੱਚ, ਉੱਥੇ ਮਤਲਬ ਇੰਨਾ ਸਾਫ ਸੁਥਰਾ ਖਾਣਾ ਮਿਲਦਾ ਔਰ ਰੇਟ ਵੀ ਬੜੇ ਰੀਜ਼ਨੇਬਲ। ਹੁਣ ਇਹ ਠੇਕੇ ਤੇ ਅੱਗੇ ਦੇ ਦਿੱਤਾ, ਨੈਚੁਰਲੀ ਠੇਕੇਦਾਰ ਵੀ ਆਪਣੀ ਕਮਾਈ ਕਰੇਗਾ।
ਬਿਲਕੁਲ।
ਦੂਸਰੀ ਗੱਲ ਹੈ ਕਿ ਜਿਹੜਾ ਮੈਸ ਸੈਕਟਰੀ ਲੜੇ, ਉਹ ਉਹਦੀ ਦੇਖਭਾਲ ਆਪ ਕਰੇ, ਨਾ ਕਿ ਅੱਗੇ ਠੇਕੇਦਾਰ ਨੂੰ ਦੇਵੇ।
ਦੂਸਰੀ ਗੱਲ, ਸਪੋਰਟਸ ਲਈ ਵੀ ਵਧੀਆ ਹੋਣਾ ਚਾਹੀਦਾ ਇੰਤਜ਼ਾਮ, ਜਿੱਦਾਂ ਸਵਿਮਿੰਗ ਪੂਲ ਹੈ, ਉਹਦਾ ਵੀ ਹੋਣਾ ਚਾਹੀਦਾ। ਇੱਕ ਦੂਜੀ ਪਾਰਕਿੰਗ ਦੀ ਜ਼ਿਆਦਾ ਪ੍ਰੋਬਲਮ
ਤੇ ਤੁਹਾਨੂੰ ਕੀ ਲੱਗਦਾ ਕਿ ਤੁਹਾਨੂੰ ਕੀ ਲੱਗਦਾ, ਤੁਹਾਡੇ ਅਕੋਰਡਿੰਗ ਜੇ ਮੈਂ ਗੱਲ ਕਰਾਂ, ਤੀਹ ਸਾਲ ਤੋਂ ਤੁਸੀਂ ਮੈਂਬਰ ਹੋ, ਤੀਹ ਸਾਲਾਂ ਦੇ ਵਿੱਚ ਜੇ ਹੁਣ ਮੈਂ ਹੁਣ ਦੀ ਗੱਲ ਕਰਾਂ ਤੇ ਕਿੰਨੇ ਕੁ ਜਿਹੜਾ ਬਦਲਾਵ ਆ ਦੇਖਣ ਨੂੰ ਮਿਲ ਰਿਹਾ ਹੈ, ਕਿੰਨੇ ਕੁ ਅ, ਜਿਹੜੇ ਜ- ਜਿਵੇਂ ਕਿ ਅੱਜ ਤੁਹਾਡੇ ਵੱਲੋਂ ਆਪੱਤੀ ਜਤਾਈ ਜਾ ਰਹੀ, ਹੋਰ ਕਿੰਨੇ ਕੁ ਮੈਂਬਰ ਨੇ ਜਿਹੜੇ ਕਿ ਇਸੇ ਤਰੀਕੇ ਨਾਲ ਨਿਰਾਸ਼ ਨੇ ਜਿਵੇਂ ਕਿ ਤੁਸੀਂ ਅੱਜ?
ਨਹੀਂ, ਉਹ ਨਹੀਂ ਬੋਲਦਾ ਨਹੀਂ ਜੀ ਕੋਈ। ਉਹ ਅੱਗੇ ਮੈਂਬਰ ਜਾਂਦੇ ਨਹੀਂ, ਫਿਰ ਕਲੱਬ ਨਹੀਂ ਜਾਂਦੇ, ਆਪਣੀ ਸਾਲ ਦੀ ਫੀਸ ਜਿਹੜੀ ਮਹੀਨੇ ਦੀ ਫੀਸ ਜਮ੍ਹਾਂ ਕਰਾ ਦਿੰਦੇ ਆ, ਉਹ ਨਹੀਂ ਜਾਂਦੇ।
ਹੂੰ ਹੂੰ
ਉਹ ਕਹਿੰਦੇ ਚਲੋ ਘਰ ਬੈਠੇ ਖਾਣਾ ਖਾ ਲੈਂਦੇ। ਅੱਗੇ ਜਾਂਦੇ ਸੀ ਸ਼ੌਕ ਨਾਲ ਕਿ ਉਹਨਾਂ ਦਾ ਖਾਣਾ ਬਹੁਤ ਵਧੀਆ, ਮੈਸ ਆਪ ਚਲਾਉਂਦੇ ਆ।
ਹੂੰ ਹੂੰ ਹੂੰ
ਦੂਸਰੀ ਗੱਲ ਹੈ, ਇੱਕ ਪਾਰਕਿੰਗ ਦੀ ਬੜੀ ਪ੍ਰੋਬਲਮ ਹੈ।
ਹੂੰ
ਪਾਰਕਿੰਗ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ, ਜੇ ਹਰ ਬੰਦੇ ਕੋਲ ਜਿਹੜਾ ਵੀ ਮੈਂਬਰ ਹੈ, ਉਹ ਸਤਾਈ ਸੌ ਮੈਂਬਰ ਦੇ VOTING ਹੈ ਰਾਈਟ, ਜਿਹੜੇ VOTING right ਸਤਾਈ ਸੌ ਛੱਬੀ ਸੌ ਦੇ ਕਰੀਬ ਹੈਗੇ, ਟੋਟਲ ਮੈਂਬਰ ਚੌਂਤੀ ਪੈਂਤੀ ਸੌ ਮੈਂਬਰ ਹੈਗਾ ਜਿਹੜਾ ਕਿ ਉੱਥੇ ਜਾਂਦਾ।
ਜੀ ਹੂੰ ਜੀ
ਜੇ ਇੱਕ ਮੈਂਬਰ ਵੀ ਗੱਡੀ ਲੈ ਕੇ ਜਾਵੇ ਤੇ ਕਮ ਸੌ ਮੈਂਬਰ ਸੌ ਗੱਡੀ ਖੜੀ ਕਿੱਥੇ ਕਰੇ?
ਹਾਂ ਬਿਲਕੁਲ।
ਕਪੈਸਿਟੀ ਉਨੀ ਕੀ ਹੈ।
ਹੂੰ
ਪਹਿਲਾਂ ਤਾਂ ਇਹਨਾਂ ਨੂੰ ਕਾਰ ਪਾਰਕਿੰਗ ਦਾ, ਜਿਹੜੇ ਸਾਹਮਣੇ ਕੋਠੀਆਂ ਵਾਲੇ ਇਤਰਾਜ਼ ਕਰਦੇ ਆ ਕਿ ਸਾਡੀ ਕੋਠੀ ਦੇ ਸਾਹਮਣੇ ਕਿਉਂ ਲਾਉਂਦੇ ਹੋ, ਤੇ ਪਾਰਕਿੰਗ ਦਾ ਸਭ ਤੋਂ ਵੱਡਾ ਮਸਲਾ ਹੈ।
ਹੂੰ ਹੂੰ
ਦੂਸਰੀ ਗੱਲ ਹੈ, ਇਹ ਮੈਸ ਦਾ ਮਸਲਾ ਬਹੁਤ ਵਧੀਆ। ਕਲਚਰ ਪ੍ਰੋਗਰਾਮ ਦੇਖੋ, ਮੈਂ ਕਲਚਰ ਪ੍ਰੋਗਰਾਮ ਦੀ ਖਾਸ ਕਰਕੇ ਦੱਸਾਂ ਗੱਲ, ਇਹ ਕਰ ਲੈਂਦੇ ਆ ਵੀਹ ਵੀਹ ਤੀਹ ਤੀਹ ਪੰਜਾਹ ਪੰਜਾਹ ਲੱਖ ਦੇ ਜਿਹੜੇ ਬੰਦੇ ਕਰ ਲੈਂਦੇ ਕਲਚਰ ਪ੍ਰੋਗਰਾਮ ਕਰਾਉਣ ਲਈ।
ਹੂੰ ਹੂੰ
ਉੱਥੇ ਫਿਰ ਜਿਹੜੇ ਹੈ ਨਾ ਮੈਂਬਰ ਘੱਟ ਹੋਣਗੇ, ਗੈਸਟ ਜ਼ਿਆਦਾ ਹੁੰਦੇ।
ਹੂੰ
ਕੋਈ ਕਾਰਡ ਡਿਸਟਰੀਬਿਊਟ ਕਰ ਦਿੰਦੇ ਆ, ਉਹ ਕੁਛ ਆਪਣੇ ਚਹੇਤਿਆਂ ਨੂੰ ਅੰਦਰ ਲੈ ਜਾਂਦੇ ਆ, ਉਹ ਵੀ ਇੱਕ ਉਹਦੇ 'ਤੇ ਵੀ ਰੋਕ ਲੱਗਣੀ ਚਾਹੀਦੀ ਹੈ ਕਿ ਮੈਂਬਰ ਲਈ ਫੈਸਿਲਿਟੀ ਪਹਿਲੋਂ, ਜਿਹੜੇ ਗੈਸਟ ਹੈ ਉਹਨਾਂ ਦੀ ਫੈਸਿਲਿਟੀ ਬਾਅਦ ਦੇ ਵਿੱਚ।
ਹੂੰ ਹੂੰ ਹੂੰ
ਕਿਉਂ ਗੈਸਟ ਜਿਹੜਾ ਫੀਸ ਦੇ ਕੇ ਆਊ ਜਾਂ ਕਿਸੇ ਦੀ ਸਿਫਾਰਸ਼ ਲੈ ਕੇ ਆਊ ਜਾਂ ਕਾਰਡ ਲੈ ਕੇ ਆਊ ਕਿਸੇ ਦਾ, ਉਹ ਵੀ ਗਲਤ ਹੈ ਕਿ ਮੈਂਬਰਾਂ ਨੂੰ ਫੈਸਿਲਿਟੀ ਜ਼ਿਆਦਾ ਮਿਲਣੀ ਚਾਹੀਦੀ ਹੈ ਕਿ ਮੈਂਬਰ ਖੁਸ਼ ਰਹਿਣ।
ਜੀ ਜੀ, ਤੇ ਮੈਂ ਤੁਹਾਡੇ ਅਕੋਰਡਿੰਗ ਦੀ ਗੱਲ ਕਰਾਂ, ਪਹਿਲਾਂ ਤੇ ਹੁਣ ਦੇ ਵਿੱਚ ਕਿੰਨਾ ਕੁ ਫਰਕ ਜਿਹੜਾ ਹੈ ਨਜ਼ਰ ਆ ਰਿਹਾ? ਜੇ ਮੈਂ ਗੱਲ ਕਰਾਂ ਫੂਡ ਦੀ ਗੱਲ ਕਰਾਂ ਜਾਂ ਪਾਰਕਿੰਗ ਦੀ ਗੱਲ ਕਰਾਂ, ਪਹਿਲਾਂ ਤੇ ਹੀ ਇਹ ਸਮੱਸਿਆ ਆ ਰਹੀਆਂ ਹੋਣਗੀਆਂ, ਤੁਹਾਨੂੰ ਇਕੱਲੇ ਨੂੰ ਥੋੜ੍ਹੀ ਆਉਂਦੀ ਨੇ, ਕਾਫੀ ਲੋਕਾਂ ਨੂੰ ਆਉਂਦੀ ਨੇ, ਕਾਫੀ ਮੈਂਬਰਸ ਨੂੰ ਆਉਂਦੀ ਹੈ। ਫਿਰ ਅੱਜ ਤੁਸੀਂ ਹੀ ਕਿਉਂ ਸਵਾਲ ਚੁੱਕ ਰਹੇ ਹੋ, ਕਿਉਂਕਿ ਬਾਕੀਆਂ ਨੇ ਕਿਉਂ ਨਹੀਂ ਚੁੱਕਿਆ?
ਤੁਸੀਂ ਦੇਖੋ ਜੀ, ਇਲੈਕਸ਼ਨ ਆ ਗਏ ਤਾਂ ਹਰ ਵਾਰੀ ਇਲੈਕਸ਼ਨ ਦੇ ਵਿੱਚ ਮੀਡੀਆ ਵਾਲੇ ਆਉਂਦੇ, ਕਵਰਿੰਗ ਕਰਕੇ ਲੈ ਜਾਂਦੇ ਆ, ਪਰ ਕੋਈ ਲੋਕ ਲਗਾ ਦਿੰਦੇ ਆ, ਕਈ ਨਹੀਂ ਲਗਾਉਂਦੇ।
ਹੂੰ
ਕਈ ਲੋਕ ਸਾਹਮਣੇ ਨਹੀਂ ਆਉਣਾ ਚਾਹੁੰਦੇ ਕਿ ਅਸੀਂ ਕੀ ਲੈਣਾ ਦੇਣਾ, ਅਸੀਂ ਖਾਣਾ ਘਰ ਜਾ ਕੇ ਖਾ ਲਾਂਗੇ, ਜੇ ਉੱਥੇ ਨਹੀਂ ਖਾਣਾ ਘਰ ਖਾ ਲਾਂਗੇ।
ਹੂੰ
ਕਈ ਇਸ ਕਰਕੇ ਲੋਕ ਚੁੱਪ ਕਰ ਜਾਂਦੇ ਆ। ਫਿਰ ਕਈ ਸੀਨੀਅਰ ਬੰਦੇ ਜਿਹੜੇ ਹੈ, ਸੀਨੀਅਰ ਸਿਟੀਜ਼ਨ ਹੈ, ਉਹ ਫਿਰ ਘੱਟ ਜਾਂਦੇ ਆ ਕਿ ਚਲੋ ਜੀ, ਜੇ ਬੱਚਿਆਂ ਨਾਲ, ਦਾਦੇ ਪੋਤੇ ਪੋਤੀਆਂ ਨਾਲ ਜਾਣਾ ਹੋਵੇ ਤਾਂ ਕਦੀ ਚਲੇ ਜਾਂਦੇ ਆ, ਵਰਨਾ ਘਰ ਬੈਠ ਕੇ ਖਾਣਾ ਖਾ ਲੈਂਦੇ ਆ।
ਹੂੰ ਜੀ, ਪਰ ਸਰ ਜਿਵੇਂ ਤੁਸੀਂ ਕਹਿ ਰਹੇ ਹੋ ਕਲਚਰ ਪ੍ਰੋਗਰਾਮ ਦੀ ਗੱਲ ਕਰ ਲਈਏ ਜਾਂ ਫਿਰ ਬਾਕੀ ਸਤਲੁਜ ਕਲੱਬ ਦੀ ਹੋਰ ਚੀਜ਼ਾਂ ਦੀ ਗੱਲ ਕਰ ਲਈਏ, ਹੈ ਨਾ, ਬਹੁਤ ਤਰੀਕੇ ਵਧੀਆ ਤਰੀਕੇ ਨਾਲ ਜਿਹੜਾ ਮੈਨੇਜਮੈਂਟ ਕੀਤਾ ਹੁੰਦਾ, ਕਿਉਂਕਿ ਕਾ- ਕਾਫੀ ਜ਼ਿਆਦਾ ਪੜ੍ਹੇ ਲਿਖੇ ਲੋਕ ਜਿਹੜੇ ਨੇ ਇਸੇ ਸਤਲੁਜ ਕਲੱਬ ਦੇ ਮੈਂਬਰ ਨੇ ਤੇ ਕਾਫੀ ਜ਼ਿਆਦਾ ਵਧੀਆ ਵਧੀਆ ਪੋਸਟਾਂ ਤੇ ਵੀ ਨੇ, ਕਾਫੀ ਡਾਕਟਰਸ ਵੀ ਨੇ। ਫਿਰ ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਬਿਲਕੁਲ ਧਿਆਨ ਨਹੀਂ ਰੱਖਿਆ ਜਾਂਦਾ, ਕੋਈ ਅ, ਜਿਹੜੀ ਇਹ ਐਕਟੀਵਿਟੀ ਨਹੀਂ?
ਦੇਖੋ ਜੀ, ਇਹ ਐਕਚੁਅਲੀ ਸ਼ੁਰੂ ਤੋਂ ਆਫੀਸਰ ਕਲੱਬ ਰਹੀ ਹੈ।
ਜੀ।
ਲੁਧਿਆਣੇ ਦੇ ਡਿਪਟੀ ਕਮਿਸ਼ਨਰ ਸਾਹਿਬ ਪ੍ਰਧਾਨ ਹੈ ਇਸ ਕਲੱਬ ਦੇ, ਔਰ ਜਿੰਨੇ ਵੀ ਏ ਡੀ ਸੀ ਵਗੈਰਾ ਆਉਂਦੇ ਆ, ਪੀ ਸੀ ਅਫਸਰ ਆਉਂਦੇ ਆ, ਪੁਲਿਸ ਅਫਸਰ ਆਉਂਦੇ ਆ, ਪੜ੍ਹੇ ਲਿਖੇ ਨੌਜਵਾਨ ਜਿਹੜੇ ਪੜ੍ਹੇ ਲਿਖੇ ਵਪਾਰੀ ਇਹਦੇ ਵਿੱਚ ਮੈਂਬਰ ਹੈ।
ਹੂੰ ਹੂੰ ਹੂੰ
ਔਰ ਬੜਾ ਅੱਛਾ ਰਿਸਪੌਂਸ ਹੁੰਦਾ ਕਲੱਬ ਦਾ, ਕੁਝ ਸਾਲਾਂ ਤੋਂ ਦੇਖ ਰਹੇ ਹਾਂ ਕਿ ਫੂਡ ਦਾ ਔਰ ਪਾਰਕਿੰਗ ਦਾ।
ਹੂੰ ਹੂੰ
ਹੁਣ ਮੈਂ ਦੇਖੋ ਇਲੈਕਸ਼ਨ ਪਿਛਲੇ ਦੋ ਸਾਲ ਮਿਸਟਰ ਚਾਵਲਾ ਰਹੇ ਡਾਕਟਰ, ਉਹ ਮੈਨੂੰ ਇਹ ਨਹੀਂ ਸਮਝ ਆਉਂਦੀ ਡਾਕਟਰ ਸਾਹਿਬ ਮਰੀਜ਼ਾਂ ਨੂੰ ਦੇਖਣ ਜਾਂ ਕਿ ਆਪਣੇ ਕਲੱਬ ਨੂੰ ਦੇਖਣ।
ਜੀ। ਹੂੰ
ਮੈਨੂੰ ਤਾਂ ਦੋ ਸਾਲ 'ਚ ਉਹਨਾਂ ਦਾ ਕੋਈ ਐਕਟੀਵਿਟੀ ਨਜ਼ਰ ਨਹੀਂ ਆਈ।
ਹੂੰ
ਹੁਣ ਦੋ ਸਾਲ ਬਾਅਦ ਫੇਰ ਇੱਕ ਡਾਕਟਰ ਸਾਹਿਬ ਆ ਗਏ ਆ, ਉਹ ਮਰੀਜ਼ਾਂ ਨੂੰ ਦੇਖਣਗੇ ਜਾਂ ਕਲੱਬ ਦੇ ਮੈਂਬਰਾਂ ਨੂੰ ਦੇਖਣਗੇ?
ਹੂੰ ਹੂੰ
ਕਲੱਬਾਂ ਦੇ ਮੈਂਬਰਾਂ ਦੇ ਉਹ ਚਾਹੀਦਾ ਬੰਦਾ ਜਿਹੜਾ ਐਗਜ਼ੈਕਟਿਵ ਮੈਂਬਰਾਂ ਦੀ ਹਰ ਗੱਲ ਸੁਣੇ, ਸਮਝੇ ਔਰ ਦੇਖਭਾਲ ਕਰੇ।
ਹੂੰ ਹੂੰ
ਕਲੱਬ ਦੀ ਬਿਹਤਰੀ ਲਈ ਅੱਗੇ ਆਉਣਾ ਚਾਹੀਦਾ ਜਿਹੜਾ ਵੀ ਨੌਜਵਾਨ ਆਵੇ ਜਾਂ ਕੋਈ ਵੀ ਐਗਜ਼ੈਕਟਿਵ ਮੈਂਬਰ ਲੜੇ ਜਾਂ ਵਾਈਸ ਪ੍ਰੈਜ਼ੀਡੈਂਟ ਲੜੇ, ਜਨਰਲ ਸੈਕਟਰੀ ਲੜੇ, ਸਪੋਰਟਸ ਸੈਕਟਰੀ ਲੜੇ, ਉਹ ਐਸਾ ਹੋਣਾ ਚਾਹੀਦਾ ਜਿਹੜਾ ਕਲੱਬ ਦੀ ਬਿਹਤਰੀ ਲਈ ਕੰਮ ਕਰੇ, ਕਿਉਂਕਿ ਇਹ ਮੇਰਾ ਖਿਆਲ ਹੈ ਇਹ ਵਰਲਡ ਦੇ ਵਿੱਚੋਂ ਨੰਬਰ ਵਨ ਕਲੱਬ ਹੈ।
ਹੂੰ ਹੂੰ ਜੀ।
ਇਹਦੀ ਐਫੀਲੀਏਸ਼ਨ ਇੰਗਲੈਂਡ ਨਾਲ ਵੀ ਹੈ, ਹੋਰ ਕਈ ਜਗ੍ਹਾ ਨਾਲ, ਫੋਰਨ ਕੰਟਰੀ ਨਾਲ ਹੈਗੀ ਹੈ।
ਹੂੰ
ਔਰ ਮੇਰਾ ਖਿਆਲ ਹਿੰਦੁਸਤਾਨ ਦੇ ਕਲੱਬ, ਮਹਾਰਾਸ਼ਟਰ ਲਾ ਲਓ radio club, Delhi Chelmsford club, Amritsar, Jalandhar Gymkhana club, ਸਾਰੇ ਕਲੱਬਾਂ ਨਾਲ ਇਹਦੀ ਐਫੀਲੀਏਸ਼ਨ ਹੈ।
ਹੂੰ ਜੀ।
ਬੜਾ ਉੱਥੇ ਜਾ ਕੇ ਸਕੂਨ ਮਿਲਦਾ, ਬੜਾ ਅੱਛਾ ਦੇਖਣ ਨੂੰ ਮਿਲਦਾ। ਪਰ ਅਸੀਂ ਕਹਿੰਦੇ ਹਾਂ ਕਿ ਸਾਡਾ ਲੁਧਿਆਣੇ ਦਾ ਕਲੱਬ ਹੈ ਜਿਹੜਾ ਵਰਲਡ 'ਚ ਮਸ਼ਹੂਰ ਹੈ, ਇਹਦੀ ਵੀ ਬਿਹਤਰੀ ਲਈ ਜਿਹੜੇ ਮੈਂਬਰ ਅੱਗੇ ਆਉਣ ਉਹ ਅੱਛਾ ਕੰਮ ਕਰਨ ਕਲੱਬ ਦੀ ਬਿਹਤਰੀ ਲਈ, ਕਿਉਂਕਿ ਲੁਧਿਆਣੇ ਦੇ ਇੰਡਸਟਰੀਸਟ, ਪੀ ਸੀ ਐਸ ਅਫਸਰ, ਆਈ ਏ ਐਸ ਅਫਸਰ ਇਹਦੇ ਮੈਂਬਰ ਹੈ, ਪੁਲਿਸ ਅਫਸਰ ਮੈਂਬਰ ਹੈ, ਵਪਾਰੀ ਮੈਂਬਰ ਹੈ, ਔਰ ਉਹਨਾਂ ਲਈ ਬਿਹਤਰੀ ਲਈ ਕਲੱਬ ਦੀ ਬਿਹਤਰੀ ਹੋਣੀ ਚਾਹੀਦੀ ਤਾਂ ਕਿ ਉਹਨਾਂ ਨੂੰ ਫੂਡ ਵੀ ਵਧੀਆ ਮਿਲੇ, ਰਿਸਪੌਂਸ ਵੀ ਵਧੀਆ ਮਿਲੇ।
ਹਾਂ ਜੀ। ਹੂੰ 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 ਮਤਲਬ ਤੁਹਾਡੇ ਕਹਿਣ ਦਾ ਭਾਵ ਹੈ ਕਿ ਨਾ ਤਾਂ ਫੂਡ ਵਧੀਆ ਹੈ, ਨਾ ਹੀ ਕੋਈ ਮੈਨੇਜਮੈਂਟ ਵਧੀਆ ਹੈ।
ਮੈਨੇਜਮੈਂਟ ਜਿਹੜੀ ਹੈ ਉਹ ਡੀ ਸਾਹਿਬ ਤਾਂ ਕੰਟਰੋਲ ਕਰ ਲੈਣਗੇ, ਪਰ ਜਿਹੜੇ ਅਗਲੇ ਬੰਦੇ ਆ ਨਾ ਉਹ ਥੋੜ੍ਹਾ ਜਿਹਾ ਝਿਜਕ ਰਹਿੰਦੇ ਆ ਕਿ ਉਹ ਆਪਣੀ ਚੌਧਰ ਦੇਖਦੇ ਆ ਤਾਂ ਕਿ ਅਸੀਂ ਮੈਂਬਰ ਬਣ ਗਏ, ਸੈਕਟਰੀ ਬਣ ਗਏ ਜੀ, ਜਾਂ ਫੂਡ ਉਹ 'ਚ ਬਣ ਗਏ, ਮੈਸ ਸੈਕਟ 'ਚ ਬਣ ਗਏ, ਐਗਜ਼ੈਕਟਿਵ ਮੈਂਬਰ ਬਣ ਗਏ, ਉਹ ਆਪਣਾ ਦੇਖਦੇ ਆ।
ਹੂੰ ਹੂੰ ਹੂੰ
ਉਹ ਕਲੱਬ ਦੇ ਬਿਹਤਰੀ ਤੁਸੀਂ ਨੋਟ ਕਰ ਲਿਓ ਕਦੀ ਕਿ ਜਦੋਂ ਫੰਕਸ਼ਨ ਹੋਵੇ ਜਾਂ ਉੱਥੇ ਕੋਈ ਵੀ ਕੰਮ ਹੋਵੇ ਤਾਂ ਆਪਣੀ ਉਹ ਦੇਖਦੇ ਆ ਕਿ ਉਹ ਮੈਂਬਰਾਂ ਨਹੀਂ ਦੇਖਦੇ।
ਜੀ। ਹੂੰ
ਦੇਖੋ ਛੱਬੀ ਸੌ ਮੈਂਬਰ ਹੈ, ਕੋਈ ਰੋਜ਼ ਤਾਂ ਕੋਈ ਜਾਂਦਾ ਨਹੀਂ। ਪੇਰੈਂਟਸ ਬੱਚਿਆਂ ਨੂੰ ਲੈ ਕੇ ਜਾਊਗਾ ਅਤੇ ਖਾਣਾ ਖਾਣ ਜਾਊਗਾ, ਖਾਣੇ ਦੀ ਉੱਥੇ ਫੈਸਿਲਿਟੀ ਉਨੀ ਹੋਣੀ ਚਾਹੀਦੀ ਹੈ, ਪਾਰਕਿੰਗ ਫੈਸਿਲਿਟੀ ਹੋਣੀ ਚਾਹੀਦੀ ਹੈ, ਉੱਥੇ ਜੇ ਵੇਟਰਿੰਗਸ ਹੈ ਉਹ ਵੀ ਵਧੀਆ ਹੋਣਾ ਚਾਹੀਦਾ ਤਾਂ ਕਿ ਜਿਹੜਾ ਬੰਦਾ ਜਾਵੇ ਜਾਂ ਆਪਣੇ ਗੈਸਟ ਨੂੰ, ਕੋਈ ਬਾਹਰੋਂ ਆਇਆ ਗੈਸਟ ਨੂੰ ਲੈ ਕੇ ਜਾਵੇ, ਉਹਦੀ ਬਿਹਤਰੀ ਲਈ ਇਹ ਕੰਮ ਹੋਵੇ ਤਾਂ ਲੋਕ ਵੀ ਖੁਸ਼ ਹੋਣ, ਸਾਡੇ ਮੈਂਬਰਾਂ ਵੀ ਖੁਸ਼ ਹੋਣ, ਸਾਡੀ ਐਗਜ਼ੈਕਟਿਵ ਵੀ ਖੁਸ਼ ਹੋਵੇ, ਤਾਂ ਕਿ ਬਿਹਤਰੀ ਲਈ ਜਿਹੜਾ ਵੀ ਕੰਮ ਕਰੇ ਬਿਹਤਰੀ ਲਈ ਇੱਕ ਕਲੱਬ ਦੀ ਬਿਹਤਰੀ ਹੋਣੀ ਚਾਹੀਦੀ ਹੈ।
ਹੂੰ ਜੀ। ਹੂੰ ਹਾਂ ਜੀ। ਅੱਛਾ, ਮੈਂ ਜੇ ਗੱਲ ਕਰਾਂ ਨੌਜਵਾਨਾਂ ਦੀ ਜਾਂ ਬੱਚਿਆਂ ਦੀ, ਸਪੋਰਟਸ ਦੀ ਮੈਂ ਗੱਲ ਕਰਾਂ, ਕਾਫੀ ਜ਼ਿਆਦਾ ਸਪੋਰਟਸ ਨੂੰ ਲੈ ਕੇ ਸਤਲੁਜ ਕਲੱਬ ਦੇ ਵਿੱਚ ਇਵੈਂਟਸ ਵੀ ਹੁੰਦੇ ਨੇ, ਕਾਫੀ ਜ਼ਿਆਦਾ ਐਕਟੀਵਿਟੀਜ਼ ਵੀ ਜਿਹੜੀਆਂ ਨੇ ਹੁੰਦੀਆਂ ਨੇ ਤੇ ਕਾਫੀ ਜ਼ਿਆਦਾ ਬੱਚਿਆਂ ਨੂੰ ਵਧੀਆ ਰਿਸਪੌਂਸ ਮਿਲਦਾ। ਤੁਹਾਨੂੰ ਕੀ ਲੱਗਦਾ ਕਿ ਸਪੋਰਟਸ ਦੇ ਵਿੱਚ ਵੀ ਕੁਝ ਬਦਲਾਵ ਜਿਹੜਾ ਹੈ?
ਨਹੀਂ, ਬਦਲਾਅ 'ਚ ਆਉਣਾ ਚਾਹੀਦਾ ਜੀ, ਕਿਉਂਕਿ ਅੱਗੇ ਸਤਲੁਜ ਕਲੱਬ ਦੇ ਜਿਹੜਾ ਕ੍ਰਿਕਟ ਮੈਚ ਹੁੰਦਾ ਸੀ, ਸਤਲੁਜ ਕਲੱਬ ਦੀ ਟੀਮ ਪਲੱਸ ਪ੍ਰਸ਼ਾਸਨ ਦੀ ਟੀਮ ਅੱਗੇ ਗਵਰਨਮੈਂਟ ਕਾਲਜ ਦੇ ਗਰਾਊਂਡ 'ਚ ਹੁੰਦਾ ਸੀ, ਹੁਣ ਕਈ ਸਾਲਾਂ ਤੋਂ ਮੇਰਾ ਖਿਆਲ ਨਹੀਂ ਹੋਇਆ।
ਹਾਂ। ਹੂੰ ਜੀ। ਹਾਂ।
ਤੇ ਮੈਂ ਕਹਿੰਦਾ ਸਪੋਰਟਸ ਲਈ ਵੀ ਇੱਧਰ ਧਿਆਨ ਦੇਣਾ ਚਾਹੀਦਾ ਕਿ ਬੱਚੇ ਟੈਨਿਸ ਵੀ ਉੱਥੇ ਹੈ, ਟੇਬਲ ਟੈਨਿਸ ਵੀ ਉੱਥੇ ਹੈ ਔਰ ਬਿਲੀਅਰਡ ਵੀ ਉੱਥੇ ਹੈ। ਬੜਾ ਅੱਛਾ ਸਪੋਰਟਸ ਦਾ ਹੈਗਾ ਕੰਮ, ਐਸੀ ਗੱਲ ਨਹੀਂ, ਸਪੋਰਟਸ ਲਈ ਬਹੁਤ ਵਧੀਆ ਹੋ ਰਿਹਾ।
ਜੀ। ਹੂੰ।
ਪਰ ਤਾਂ ਦੋ ਤਿੰਨ ਚੀਜ਼ਾਂ, ਇੱਕ ਤਾਂ ਜਿਹੜੇ ਮੈਸ, ਇੱਕ ਪਾਰਕਿੰਗ ਤੇ ਦੂਸਰੀ ਜਿਹੜੀ ਹੈ ਖਾਣੇ ਦਾ ਸਭ ਤੋਂ ਮੇਨ ਆ ਜਾਂਦਾ।
ਹੂੰ।
ਤੀਜੀ ਗੱਲ ਹੈ ਕਿ ਜਿਹੜੇ ਐਗਜ਼ੈਕਟਿਵ ਲੜਨ, ਚਾਹੇ ਕਿਸੇ ਵੀ ਪੋਸਟ ਤੇ ਲੜਨ, ਉਹ ਬੰਦਾ ਕਲੱਬ ਦੀ ਮੈਂਬਰਾਂ ਦੀ ਬਿਹਤਰੀ ਲਈ ਅੱਗੇ ਆਵੇ, ਨਾ ਕਿ ਪਰਸਨਲ ਆਪਣਾ ਰਸੂਖ ਰੱਖੇ।
ਹੂੰ। ਹੂੰ। ਜੀ, ਤੇ ਸਰ ਤੁਹਾਡੇ ਅਕੋਰਡਿੰਗ ਕਿਸ ਤਰੀਕੇ ਦੀ, ਕਿਉਂਕਿ ਪਹਿਲਾਂ ਵੀ ਇੱਕ ਮੀਟਿੰਗ ਹੁੰਦੀ ਹੈ ਜਦੋਂ ਇਲੈਕਸ਼ਨ ਹੁੰਦੇ, ਉਸ ਤੋਂ ਪਹਿਲਾਂ ਮੀਟਿੰਗ ਹੁੰਦੀ ਹੈ, ਮੈਂਬਰਸ ਦੀ ਸਲਾਹ ਲਈ ਲਿੱਤੀ ਜਾਂਦੀ ਹੈ, ਤੁਹਾਨੂੰ ਕੀ ਲੱਗਦਾ ਤੁਹਾਡੀ ਸਲਾਹ ਜਿਹੜੀ ਹੈ ਨਹੀਂ ਲਈ ਗਈ ਹੈ, ਜਾਂ ਤੁਹਾਡੇ ਅਕੋਰਡਿੰਗ ਜੇ ਆਪਾਂ ਗੱਲ ਕਰੀਏ ਕਿ ਤੁਹਾਡੇ ਨਾਲ ਹੋਰ ਵੀ ਮੈਂਬਰਸ ਹੈਗੇ ਨੇ ਜੋ ਕਿ ਇਸ ਤਰੀਕੇ ਦੇ ਨਾਲ ਇਹਨਾਂ ਉਹਨਾਂ ਨੂੰ ਲੱਗ ਰਿਹਾ ਕਿ ਕਿਸ ਤਰੀਕੇ ਦਾ ਲਾਈਕ ਸਤਲੁਜ ਕਲੱਬ ਦੇ ਵਿੱਚ ਮਿਸਬਿਹੇਵ ਕੀਤਾ ਜਾ ਰਿਹਾ ਹੈ, ਜਾਂ ਆਪਾਂ ਗੱਲ ਕਰ ਲਈਏ ਫੂਡ ਦੇ ਰਿਗਾਰਡਿੰਗ ਜਾਂ ਸਪੋਰਟਸ ਦੇ ਰਿਗਾਰਡਿੰਗ ਜਾਂ ਫਿਰ ਪਾਰਕਿੰਗ ਦੇ ਰਿਗਾਰਡਿੰਗ?
ਦੇਖੋ ਜੀ, ਉੱਥੇ ਮਿਸਬਿਹੇਵ ਤਾਂ ਕੋਈ ਕਰ ਨਹੀਂ ਸਕਦਾ, ਕਿਉਂਕਿ ਡਿਪਟੀ ਕਮਿਸ਼ਨਰ ਲੁਧਿਆਣਾ ਪ੍ਰੈਜ਼ੀਡੈਂਟ ਉਹ ਬੜਾ ਸਖਤ ਐਕਸ਼ਨ ਲੈ ਲੈਂਦੇ ਆ ਤੇ ਜਿਹੜਾ ਵੀ ਕੋਈ ਮਿਸਬਿਹੇਵ ਕਰਦਾ, ਕੋਈ ਹੋਵੇ ਚਾਹੇ।
ਹਾਂ। ਜੀ। ਹੂੰ। ਹੂੰ।
ਪਰ ਉਹਦੇ ਲਈ ਤਾਂ ਮੈਂ ਸਹਿਮਤ ਹਾਂ ਡਿਪਟੀ ਕਮਿਸ਼ਨਰ ਸਾਹਿਬ ਲਈ ਕਿ ਉਹ ਬੜਾ ਇਸ ਚੀਜ਼ ਦਾ ਧਿਆਨ ਰੱਖਦੇ ਆ। ਉਹਨਾਂ ਦੀ ਐਗਜ਼ੈਕਟਿਵ ਦੇ ਵਿੱਚ ਆਈਏਐਸ ਪੀਸੀਐਸ ਅਫਸਰ ਹੈਗੇ ਆ ਵਿੱਚ, ਉਹ ਵੀ ਬੜਾ ਇਸ ਚੀਜ਼ ਨੂੰ ਧਿਆਨ ਰੱਖਦੇ ਆ ਕਿ ਕੋਈ ਕਿਸੇ ਵੀ ਮੈਂਬਰ ਨਾਲ ਮਿਸਬਿਹੇਵ ਨਾ ਹੋਵੇ।
ਹਾਂ। ਜੀ।
ਦੂਜੀ ਗੱਲ ਇਹ ਹੈ ਕਿ ਅਸੀਂ ਇਹ ਚਾਹੁੰਦੇ ਹਾਂ ਪ੍ਰਸ਼ਾਸਨ ਥੋੜ੍ਹਾ ਜਿਹਾ ਹੋਰ ਧਿਆਨ ਦੇ ਦੇਵੇ ਕਿ ਅਗਰ ਡਿਪਟੀ ਕਮਿਸ਼ਨਰ ਲੁਧਿਆਣਾ ਜੇ ਉਹ ਚਾਹਣ ਤੇ ਕੁਛ ਆਪਣੀ ਮੈਂਬਰ ਇਹਦੇ ਵਿੱਚ ਹੋਰ ਪਾ ਸਕਦੇ ਆ, ਆਪਣੀ ਐਗਜ਼ੈਕਟਿਵ ਖੜ੍ਹੀ ਕਰ ਸਕਦੇ ਆ, ਤਾਂ ਕਿ ਉਹਦੇ ਦੋ ਪੀਸੀਐਸ ਅਫਸਰ ਆ ਜਾਂਦੇ ਆ।
ਹੂੰ। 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 ਹੂੰ।
ਉਹ ਸ਼ਹਿਰ 'ਚ ਦੇਖਦੇ ਆ ਕਿ ਕਿਹੜਾ ਮੈਂਬਰ ਕਲੱਬ ਦੀ ਬਿਹਤਰੀ ਲਈ ਅੱਗੇ ਆ ਸਕਦਾ, ਉਹਨੂੰ ਵੀ ਕਰ ਬਾਰ ਸੈਕਟਰੀ ਬਣਾ ਸਕਦੇ ਆ, ਮੈਸ ਸੈਕਟਰੀ ਬਣਾ ਸਕਦੇ ਆ, ਐਗਜ਼ੈਕਟਿਵ 'ਚ ਲੈ ਸਕਦੇ ਆ।
ਹੂੰ। ਹੂੰ। ਹੂੰ।
ਜ਼ਰੂਰੀ ਨਹੀਂ ਇਲੈਕਸ਼ਨ ਹੋਣਾ।
ਹੂੰ।
ਇਲੈਕਸ਼ਨ ਦੇ ਵਿੱਚ ਦੇਖੋ ਮੈਂਬਰ ਤਾਂ ਤਿੰਨ ਹਜ਼ਾਰ ਮੈਂਬਰ ਹੈ, ਇੱਕ ਦੂਜੇ ਨੂੰ ਮਿਲਦੇ ਜੁਲਦੇ ਆ।
ਹੂੰ। ਹੂੰ।
ਜੇ ਇਲੈਕਸ਼ਨ ਲੜਦੇ ਉਹ ਟਸਲ ਜਿਹੀ ਹੋ ਜਾਂਦੀ ਹੈ, ਯਾਰ ਉਹ ਉਹਦੇ ਨਾਲ ਚੱਲਦਾ, ਉਹ ਉਹਦੇ ਨਾਲ ਚੱਲਦਾ, ਉਹ ਬੜਾ ਨਾ ਇਲੈਕਸ਼ਨਸ ਹੋਣਾ ਨਹੀਂ ਚਾਹੀਦਾ ਮੇਰੇ ਹਿਸਾਬ ਨਾਲ, ਕਿ ਡਿਪਟੀ ਨੂੰ ਚਾਹੀਦਾ ਕਿ ਆਪਣੇ ਹੀ ਨੋਮੀਨੇਟ ਬੰਦੇ ਕਰਕੇ ਇਹਦਾ ਇਲੈਕਸ਼ਨ ਦਾ ਤੌਰ ਹੀ ਖਤਮ ਕਰਤਾ ਜਾਵੇ, ਕਿਉਂਕਿ ਭਾਈਚਾਰਾ ਹੈ ਮੈਂਬਰਸ ਦਾ, ਭਾਈਚਾਰਾ ਵੀ ਆਪਾਂ ਆਪਸ 'ਚ ਲੜਦੇ ਆ।
ਹੂੰ। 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 ਹਾਂ।
ਉਹ ਕਹਿੰਦਾ ਜੀ ਮੇ ਮੈਸ ਸੈਕਟਰੀ ਮੇਰਾ ਬੰਦਾ ਜੀ, ਉਹ ਕਹਿੰਦਾ ਮੇਰਾ ਬੰਦਾ ਐਕਸ ਮੈਸ ਸੈਕਟਰੀ। ਉਹ ਅਲੱਗ-ਅਲੱਗ ਮੀਟਿੰਗਾਂ ਹੁੰਦੀਆਂ।
ਹੂੰ।
ਅੱਗੇ ਤੁਸੀਂ ਦੇਖੋਗੇ ਅੱਜ ਤੋਂ ਦਸ ਪੰਦਰਾਂ ਵੀਹ ਸਾਲ ਪਹਿਲਾਂ ਝੁੰਡ ਇਕੱਠਾ ਹੋ ਕੇ ਆਉਂਦਾ ਸੀ, ਜਿਹੜੇ ਅੱਛੇ ਅੱਛੇ ਵਪਾਰੀ ਮੈਂਬਰ ਸਿਲਮੇ ਵਾਲੇ, ਕਈ ਵਾਰੀ ਸਾਡੇ ਨੌਕਰ ਇੱਥੇ ਆ ਕੇ ਵੀ ਮੀਟਿੰਗਾਂ ਹੁੰਦੀ, ਸੌ ਪੰਜਾਹ ਬੰਦਾ ਲੈ ਕੇ ਆਉਣਾ, ਉਹਨਾਂ ਲਈ ਇੱਥੇ ਪੂਰੀਆਂ ਲੱਸੀ ਦਾ ਇੰਤਜ਼ਾਮ ਕਰਨਾ ਸੀ, ਬੜਾ ਮਿਲਾਪ ਹੁੰਦਾ ਸੀ।
ਹੂੰ। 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 ਹੂੰ।
ਪਰ ਹੁਣ ਜਿਹੜੀ ਹੈ ਚਾਅ ਹੁੰਦਾ ਸੀ, ਪਰ ਹੁਣ ਉਹ ਚਾਅ ਘੱਟ ਗਿਆ।
ਬੜਾ ਚਾਅ ਹੁੰਦਾ ਸੀ। ਹੂੰ। ਬਿਲਕੁਲ।
ਚਾਅ ਇਸ ਕਰਕੇ ਘੱਟ ਗਿਆ ਕਿ ਗਰੁੱਪਿਜ਼ਮ ਬਹੁਤ ਹੋ ਗਿਆ।
ਹੂੰ।
ਗਰੁੱਪਿਜ਼ਮ ਨਾਲ ਹੈ ਕਿ ਅੰਦਰੋਂ ਤਲਖ ਰਹਿੰਦੀ ਹੈ, ਇਹ ਮੈਂਬਰਾਂ ਦੇ ਵਿੱਚ ਤਲਖ ਨਹੀਂ ਹੋਣੀ ਚਾਹੀਦੀ।
ਹੂੰ।
ਮੈਂਬਰ ਇੱਕ ਭਾਈਚਾਰਾ ਹੈ, ਇਹ ਸੈਕੰਡ ਹਾਊਸ ਹੈ।
ਜੀ।
ਜੇ ਦੇਖਿਆ ਜਾਵੇ, ਕੋਈ ਲੋਕੀ ਘਰ ਖਾਣਾ ਖਾਂਦੇ ਆ, ਜੋ ਕੋਈ ਵਿਸਕੀ ਪੀਣ ਵਾਲਾ ਬਾਹਰ 'ਚ ਜਾ ਕੇ ਪੀਂਦਾ, ਘਰ ਵੀ ਪੀ ਸਕਦਾ, ਪਰ ਉੱਥੇ ਮੇਲ ਜੋਲ ਹੁੰਦਾ।
ਹੂੰ
ਇਸ ਕਰਕੇ ਕਲੱਬ ਨੂੰ ਸਮਝਦੇ ਆ ਕਿ ਕਲੱਬ ਇੱਕ ਐਸੀ ਜਗ੍ਹਾ ਹੈ, ਦੂਸਰਾ ਸੈਕੰਡ ਹਾਊਸ ਹੀ ਰਹਿ ਜਾਂਦਾ।
ਕੁਝ ਕਹਿਣਾ ਚਾਹੋਗੇ, ਕੁਝ ਅਪੀਲ ਕਰਨਾ ਚਾਹੋਗੇ, ਕਿਉਂਕਿ ਕੁਝ ਕੁ ਘੰਟੇ ਜਿਹੜੇ ਨੇ ਰਹਿ ਚੁੱਕੇ ਨੇ ਇਲੈਕਸ਼ਨ ਨੂੰ?
ਮੈਂ ਮੈਂ ਤਾਂ ਇਹ ਪਹਿਲੋਂ ਤਾਂ ਮੇਰੀ ਤਾਂ ਅਪੀਲ ਇਹ ਹੈ ਮੈਂਬਰਾਂ ਨੂੰ, ਜਿਹੜੇ ਮੈਂਬਰ ਕੰਮ ਕਰਨ ਵਾਲੇ ਕਲੱਬ ਦੀ ਬਿਹਤਰੀ ਲਈ, ਉਹ ਅੱਗੇ ਆਉਣੇ ਚਾਹੀਦੇ ਹੈ, ਚਾਹੇ ਕਿਸੇ ਕੈਟਾਗਰੀ 'ਚ ਹੋਵੇ।
ਹੂੰ
ਉਹਨਾਂ ਨੂੰ ਅੱਗੇ ਇਸ ਕਰਕੇ ਆਉਣਾ ਚਾਹੀਦਾ ਕਿ ਕਲੱਬ ਜਿਹੜਾ ਛੱਬੀ ਸੌ ਮੈਂਬਰ, ਸਤਾਈ ਸੌ ਮੈਂਬਰ ਮਾਇਨੇ ਰੱਖਦਾ।
ਹੂੰ
ਉੱਦਾਂ ਪੈਂਤੀ ਸੌ ਮੈਂਬਰ VOTING right ਜਿਹੜਾ ਉਹ ਛੱਬੀ ਸਤਾਈ ਸੌ ਮੈਂਬਰ ਦਾ। ਛੱਬੀ ਸੌ ਮੈਂਬਰ ਥੋੜ੍ਹਾ ਨਹੀਂ ਹੁੰਦਾ।
ਹੂੰ
ਜੇ ਛੱਬੀ ਸੌ ਮੈਂਬਰ ਦੇ ਵਿੱਚ ਇੱਕ ਘਰ ਦੇ ਵਿੱਚ ਪੰਜ ਮੈਂਬਰ ਹੈ ਤੇ ਕਮ ਸੇ ਕਮ ਦਸ ਬਾਰਾਂ ਪੰਦਰਾਂ ਹਜ਼ਾਰ ਮੈਂਬਰ ਬਣ ਜਾਂਦਾ।
ਹੂੰ ਹੂੰ
ਇਸ ਕਰਕੇ ਮੈਂ ਚਾਹੁੰਦਾ ਕਿ ਡਿਪਟੀ ਕਮਿਸ਼ਨਰ ਦੇ ਹੱਥ ਸਭ ਕੁਝ ਹੈ, ਉਹ ਪ੍ਰੈਜ਼ੀਡੈਂਟ ਹੈ, ਜੋ ਮਰਜ਼ੀ ਕਰ ਸਕਦੇ ਹੈ।
ਹਾਂ
ਮੇਰੀ ਤਾਂ ਰਿਕੁਐਸਟ ਹੈ ਉਹਨਾਂ ਨੂੰ ਕਿ ਜਿਹੜੇ ਇਲੈਕਸ਼ਨਸ ਹੋਣੇ ਨਹੀਂ ਚਾਹੀਦੇ, ਨੋਮੀਨੇਟ ਹੋ ਜਾਣੇ ਚਾਹੀਦੇ ਬੰਦੇ।
ਹੂੰ ਹੂੰ ਹੂੰ
ਲਾ ਵੀ ਬਦਲ ਸਕਦੇ ਡੀਸੀ ਸਾਹਿਬ, ਕਿਉਂ ਪ੍ਰੈਜ਼ੀਡੈਂਟ ਹੈ, ਇਹ ਆਫੀਸਰ ਕਲੱਬ ਹੈ। ਉਹਨਾਂ ਨੂੰ ਚਾਹੀਦਾ ਜਿਹੜਾ ਅੱਛਾ ਬੰਦਾ ਕੰਮ ਕਰਨ ਵਾਲਾ, ਚਾਹੇ ਉਹ ਸਪੋਰਟਸ ਦਾ, ਕੋਈ ਸਪੋਰਟਸ ਸੈਕਟਰੀ ਇੱਦਾਂ ਦਾ ਆਵੇ ਜਿਹੜਾ ਪਹਿਲਾਂ ਸਪੋਰਟਸ ਸਿੱਖਦਾ ਹੋਵੇ, ਖੇਡਦਾ ਹੋਵੇ, ਕੋਈ ਚੈਂਪੀਅਨ ਰਿਹਾ ਹੋਵੇ, ਉਹ ਆਵੇ।
ਹੂੰ ਹੂੰ ਹੂੰ
ਦੂਜੀ ਗੱਲ ਮੈਸ ਹੈ, ਮੈਸ ਉਹ ਬੰਦਾ ਚਲਾ ਸਕਦਾ ਜਿਹਨੂੰ ਪਤਾ ਹੋਵੇ ਆਲੂ ਇਹ ਵਧੀਆ ਕਿ ਪਿਆਜ਼ ਉਹ ਵਧੀਆ, ਟਮਾਟਰ ਉਹ ਵਧੀਆ। ਇਹ ਅੱਗੇ ਮੈਸ ਦੇਤੀ ਠੇਕੇ ਤੇ, ਉਹਨਾਂ ਨੇ ਤਾਂ ਉਹ ਜਿਹਦੀ ਜਾਣਕਾਰੀ ਹੋਵੇ।
ਹੂੰ ਹੂੰ ਜਿਹਨੂੰ ਸਾਰੇ ਤਰੀਕੇ ਦੀ ਜਾਣਕਾਰੀ ਹੋਵੇ, ਹਾਂ
ਹੁਣ ਇਹ ਠੇਕੇ ਦੇ ਅੱਗੇ ਦੇ ਦਿੱਤਾ, ਜਿਹੜੇ ਮੈਰਿਜ ਪੈਲੇਸ ਚਲਾਉਂਦੇ ਆ ਉਹਨਾਂ ਨੂੰ ਦੇ ਦਿੱਤਾ, ਉਹ ਹੁਣ ਮੈਂਬਰ ਨੂੰ ਕੀ ਦੇਣਗੇ?
ਹਾਂ ਹਾਂ ਹੂੰ
ਇੱਕ ਰੇਟ ਫਿਕਸ ਕਰ ਦਿੰਦੇ ਆ, ਰੇਟ ਫਿਕਸ ਕਰਤਾ, ਪਰ ਉਹਦੇ ਕੁਆਂਟੀਟੀ ਕੋਈ ਚੈੱਕ ਥੋੜ੍ਹਾ ਕਰੂਗਾ ਆ ਕੇ ਕਿ ਇਸ ਖਾਣੇ ਦੇ ਵਿੱਚ ਪਨੀਰ ਇੰਨਾ, ਇਹ 'ਚ ਆਲੂ ਇੰਨੇ ਹੈ ਜਾਂ ਕੀ ਚੀਜ਼ ਹੈ।
ਬਿਲਕੁਲ। ਹੂੰ
ਉਹ ਬੰਦਿਆਂ ਨੂੰ ਪਤਾ ਸੀ।
ਹੂੰ
ਮੈਨੂੰ ਯਾਦ ਹੈ ਸਰਦਾਰ ਅਮਰੀਕ ਸਿੰਘ ਸਰ ਭੁਪਿੰਦਰ ਸਿੰਘ ਸੈਟੀ ਸਿਲਵੀਆਨੇ ਦੇ ਭਰਾ ਸੀ, ਉਹਨਾਂ ਨੇ ਮੈਸ ਚਲਾਈ ਹੈ।
ਹੂੰ
ਮੈਂ ਜੀ ਉਹਨਾਂ ਦੇਖਦੇ ਸੀ ਸਬਜ਼ੀ ਦੂਰੋਂ ਹੀ ਵਾਪਸ ਕਰ ਦਿੰਦੇ ਸੀ। ਅਸੀਂ ਪ੍ਰੈਜ਼ੀਡੈਂਟ ਦੇ ਸੈਕਟਰੀ ਪੱਲਾ ਸਾਹਿਬ ਸੀ, ਆਈਪੀਐਸ ਅਫਸਰ ਸੀ ਇਹਦੇ ਸੈਕਟਰੀ।
ਹੂੰ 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 ਹੂੰ
ਫਿਰ ਚੰਨੀ ਸਾਹਿਬ ਆਏ, ਚੰਨੀ ਸਾਹਿਬ ਨੇ ਕੀਮਤੀ ਲਾਲ ਜੈਨ ਨੂੰ ਮੈਸ ਸੈਕਟਰੀ ਬਣਾਇਆ, ਕਈ ਸਾਲ ਹੋ ਰਹੇ। ਉਹਨਾਂ ਨੇ ਮੈਸ ਐਸੀ ਕੰਟਰੋਲ ਕੀਤੀ, ਮਜ਼ਾਲਾ ਕੋਈ ਖਾਣਾ ਤੁਹਾਨੂੰ ਕੁਆਂਟੀਟੀ ਘੱਟ ਮਿਲ ਜੇ ਤੇ ਪੈਸੇ ਵੱਧ ਲੱਗ ਜਾਣ। ਬਹੁਤ ਅੱਛਾ ਇੰਤਜ਼ਾਮ ਸੀ।
ਹਾਂ
ਮੈਂ ਤਾਂ ਇਹੀ ਕਹਿੰਦਾ, ਰਿਕੁਐਸਟ ਕਰਦਾ ਡਿਪਟੀ ਕਮਿਸ਼ਨਰ ਪ੍ਰੈਜ਼ੀਡੈਂਟ ਸਾਹਿਬ ਨੂੰ ਕਿ ਇੱਦਾਂ ਦਾ ਇੰਤਜ਼ਾਮ ਕੀਤਾ ਜਾਵੇ ਕਿ ਮੈਸ ਆਪ ਚਲਾਈ ਜਾਵੇ, ਜਿਹੜਾ ਕਿ ਠੇਕੇ ਦੇਣ ਦੀ ਬਜਾਏ ਆਪ ਚਲਾਈ ਜਾਵੇ।
ਹੂੰ ਹੂੰ ਹੂੰ
ਇਹਦੀ ਪਾਰਕਿੰਗ ਦਾ ਇੰਤਜ਼ਾਮ ਇੱਕ ਜ਼ਰੂਰ ਹੋਣਾ ਚਾਹੀਦਾ ਕਿ ਪਾਰਕਿੰਗ ਦੀ ਫੈਸਿਲਿਟੀਜ਼ ਹੁੰਦੀ ਹੈ, ਕਿਉਂਕਿ ਜਿਹੜੇ ਐਗਜ਼ੈਕਟਿਵ ਹੁੰਦੇ ਆ ਉਹਨਾਂ ਦੇ ਤਾਂ ਗੇਟ ਵਾਲੇ ਕਹਿੰਦੇ ਜੀ ਗੇਟ ਖੋਲ੍ਹ ਕੇ ਅੰਦਰ ਕਰ ਵੜ ਦਿਓ।
ਹੂੰ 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 ਹੂੰ
ਜਿਹੜੇ ਆਮ ਮੈਂਬਰ ਹੁੰਦੇ ਆ ਉਹ ਵਿਚਾਰਾ ਕੋਈ ਲੜ ਸਕਦੇ ਨਹੀਂ, ਕਿਉਂ ਕਿ ਉੱਥੇ ਸਖਤੀ ਇੰਨੀ ਹੁੰਦੀ ਹੈ, ਕੋਈ ਫਾਲਤੂ ਬੰਦਾ ਉੱਥੇ ਕਿਸੇ ਨੂੰ ਓਏ ਨਹੀਂ ਕਰ ਸਕਦਾ, ਕਿਉਂਕਿ ਡਿਸਿਪਲਿਨ ਹੈਗਾ, ਇਸ ਕੋਈ ਸ਼ੱਕ ਨਹੀਂ।
ਹੂੰ ਜੀ।
ਕਿਉਂਕਿ ਡਿਸਿਪਲਿਨ ਇਸ ਕਰਕੇ ਹੈ ਕਿ ਪ੍ਰੈਜ਼ੀਡੈਂਟ ਇਹਦੇ ਡਿਪਟੀ ਕਮਿਸ਼ਨਰ ਹੈ, ਆਈ ਪੀ ਸੀ ਐਸ ਅਫਸਰ ਵਿੱਚ ਨਾਲ, ਇਸ ਕਰਕੇ ਡਿਸਿਪਲਿਨ ਹੈ।
ਹੂੰ
ਜੇ ਕੋਈ ਹੋਰ ਬੰਦਾ ਉਹ ਤਾਂ ਆਪਣਾ ਹੀ ਰਾਜ ਚਲਾਉਣ।
ਹੂੰ ਹੂੰ
ਇਸ ਕਰਕੇ ਮੈਂ ਪ੍ਰਸ਼ਾਸਨ ਦੀ, ਡੀ ਸਾਹਿਬ ਦੀ ਬੜੀ ਪ੍ਰਸ਼ੰਸਾ ਕਰਦਾ ਕਿ ਜਿੰਨੀ ਦੇਰ ਹੋ ਰਿਹਾ, ਮੈਂ ਤਾਂ ਚਾਰ ਮਹੀਨੇ ਤੋਂ ਕਲੱਬ ਗਿਆ ਨਹੀਂ ਮੇਰੀ ਡੈਥ ਹੋਣ ਕਰਕੇ। ਇਸ ਕਰਕੇ ਮੈਂ ਤਾਂ ਲੋਕਾਂ ਨੂੰ, ਮੈਂਬਰਾਂ ਨੂੰ ਅਗਾਹ ਕਰਨਾ ਚਾਹੁੰਦਾ ਕਿ ਕਿਸੇ ਦੇ ਭਾਈਚਾਰੇ 'ਚ ਨਾ ਆਓ, ਕਲੱਬ ਦੀ ਬਿਹਤਰੀ ਲੈ ਕੇ ਆਓ, ਕੰਮ ਕਰਨ ਵਾਲਾ ਬੰਦਾ ਆਵੇ ਜਿਹੜਾ ਕਿ ਕਲੱਬ ਨੂੰ ਜਿੰਨਾ ਹਿੰਦੁਸਤਾਨ ਕੀ ਵਰਲਡ 'ਚ ਮਸ਼ਹੂਰ ਹੈ ਸਤਲੁਜ ਕਲੱਬ।
ਹੂੰ ਹੂੰ। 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 ਬਿਲਕੁਲ।
ਤੇ ਆਪਾਂ ਜੇ ਉਹਨੂੰ ਲੁਧਿਆਣੇ ਜਿੰਨਾ ਹੀ ਜਾਂ ਪੰਜਾਬ ਜਿੰਨਾ ਰਹਿਣ ਦਾਂਗੇ, ਫਿਰ ਆਪਾਂ ਕੀ ਰਹੀ ਇੰਨੇ ਸਾਲ ਦੀ ਮਿਹਨਤ।
ਹੂੰ।
ਇਹ ਮੇਰਾ ਖਿਆਲ ਪੰਜਾਹ ਸਾਲ ਤੋਂ ਉੱਪਰ ਹੋ ਗਿਆ। ਇਹ ਜਿਮਖਾਨਾ ਗਰਾਊਂਡ 'ਚ ਪਹਿਲਾਂ ਸ਼ੁਰੂ ਹੋਇਆ ਸੀ ਕਲੱਬ ਕੁਝ ਮੈਂਬਰਾਂ ਦੇ, ਫਿਰ ਇਹ ਸਰਕਾਰ ਕੋਲ ਜਗ੍ਹਾ ਲੈ ਕੇ ਇੱਥੇ ਜਿਹੜਾ ਪ੍ਰੈਜ਼ੀਡੈਂਟ ਬਣੇਗਾ ਉਹ ਡਿਪਟੀ ਕਮਿਸ਼ਨਰ ਲੁਧਿਆਣਾ ਹੀ ਹੋਏਗਾ।
ਬਿਲਕੁਲ। ਹਾਂ।
ਉਹਦੇ 'ਚ ਐਗਜ਼ੈਕਟਿਵ ਮੈਂਬਰ ਦੀ ਤਿੰਨ ਪੀਸੀਐਸ ਅਫਸਰ ਹੁੰਦੇ ਆ ਔਰ ਲੇਡੀਜ਼ ਵੀ ਹੁੰਦੇ ਆ ਉਹਦੇ ਵਿੱਚ ਦੋ Executive member.
ਹੂੰ। ਹੂੰ।
ਅਸੀਂ ਤਾਂ ਚਾਹੁੰਦੇ ਹਾਂ ਕਿ ਕਲੱਬ ਦੀ ਬਿਹਤਰੀ ਲੈ ਕੇ ਕੋਈ ਆ ਜਾਵੇ ਇਹਦੇ ਵਿੱਚ, ਮੈਂ ਨਾ ਹੁਣ ਇਲੈਕਸ਼ਨ ਤਾਂ ਜ਼ਿਆਦਾ ਵਧੀਆ। ਇਲੈਕਸ਼ਨ ਨਾਲ ਪਤਾ ਕੀ ਹੁੰਦਾ, ਮੇਰਾ ਖਿਆਲ ਇਹਨਾਂ ਨੇ ਮਿੰਟ 'ਚ ਲਿਖਿਆ ਹੈ ਕਿ ਇਲੈਕਸ਼ਨ ਮਸਟ ਹੈ। ਪਹਿਲਾਂ ਤਿੰਨ ਸਾਲ ਹੁੰਦੇ ਸੀ, ਫਿਰ ਸਾਲ ਹੋ ਗਿਆ, ਫਿਰ ਦੋ ਸਾਲ ਬਾਅਦ ਹੋਣ ਲੱਗ ਗਏ, ਦੋ ਸਾਲ ਬਾਅਦ ਹੋਣ ਲੱਗ ਗਏ।
ਹਾਂ, ਦੋ ਸਾਲ ਜੀ।
ਕਿ ਹੁਣ ਦੇਖੋ ਅਲੱਗ-ਅਲੱਗ ਘਰਾਂ ਦੇ ਵਿੱਚ ਜਾ ਕੇ ਮੀਟਿੰਗਾਂ ਹੁੰਦੀਆਂ ਤੇ ਉਹ ਉਹ ਕਹਿੰਦਾ ਉਹ ਮੇਰਾ ਬੰਦਾ ਜੀ, ਉਹ ਕਹਿੰਦਾ ਮੇਰਾ ਬੰਦਾ।
ਹੂੰ।
ਦਿਮਾਗ ਦੇ ਵਿੱਚ ਨਾ ਉਹ ਜਿਹੜੀ ਜਿਹੜੀ ਕਹਿੰਦੀ ਭਾਵਨਾ ਹੋਰ ਤਰ੍ਹਾਂ ਜਾਗਦੀ ਹੈ, ਪਰ ਉਹ ਨਹੀਂ ਹੋਣੀ ਚਾਹੀਦੀ।
ਹਾਂ।
ਇਹ ਭਾਈਚਾਰਾ ਹੈ, ਕਲੱਬ ਮੈਂਬਰ ਸਾਰੇ ਇੱਕ ਦੂਜੇ ਦਾ ਮਿਲਨਸਾਰ ਹੈ, ਸ਼ਹਿਰਦਾਰ ਹੈ, ਵਪਾਰੀ ਬੰਦੇ ਹੈ, ਇਹਨਾਂ ਨੂੰ ਭਾਈਚਾਰੇ 'ਚ ਰਹਿਣਾ ਚਾਹੀਦਾ, ਨਾ ਕਿ ਆਪਾਂ ਇਲੈਕਸ਼ਨ ਲੜ ਕੇ ਤਖਤੀ ਦਿਖਾਈਏ।
ਹੂੰ। ਜੀ। ਇੰਡਸਟਰੀ।
ਚਲੋ ਐਮ ਐਲ ਏ ਐਮ ਪੀ ਦੇ ਇਲੈਕਸ਼ਨ ਹੁੰਦੇ, ਉਹਦੇ ਤੜਕੀ ਦਿਖਾ ਲਓ, ਪਰ ਇਹ ਕਲੱਬ ਦੇ ਤਾਂ ਭਾਈਚਾਰਾ, ਤਿੰਨ ਹਜ਼ਾਰ ਮੈਂਬਰ ਹੁੰਦਾ ਕੀ ਹੈ, ਸਭ ਨੂੰ ਮਿਲਣ ਜੁਲਣ ਵਾਲੇ ਹੈ, ਭਾਈਚਾਰਾ, ਰਿਸ਼ਤੇਦਾਰੀਆਂ ਸਭ ਦੀਆਂ।
ਜੀ। ਹਾਂ। ਬਿਲਕੁਲ। ਹੂੰ।
ਤਾਂ ਮੇਰੀ ਤਾਂ ਬੇਨਤੀ ਇਹੀ ਹੈ ਪ੍ਰਸ਼ਾਸਨ ਨੂੰ, ਡਿਪਟੀ ਕਮਿਸ਼ਨਰ ਸਾਹਿਬ ਨੂੰ, ਕਿ ਉਹ ਇਹਦੇ ਵੱਲ ਜ਼ਿਆਦਾ ਤਵੱਜੋ ਦੇਣ।
ਹੂੰ। ਹੂੰ।
ਇੱਕ ਮੈਸ ਦਾ ਇੱਕ ਕਾਰ ਪਾਰਕਿੰਗ, ਇੱਕ ਜਿਹੜੇ ਕੀ ਆ, ਹੁਣ ਮੈਂ ਕਹਿੰਦਾ ਡਾਕਟਰ ਚਾਵਲਾ ਸਾਹਿਬ ਨੇ ਦੋ ਸਾਲ 'ਚ ਕੀ ਕੀਤਾ?
ਹੂੰ।
ਕੋਈ ਬਿਹਤਰੀ ਲਈ ਕੋਈ ਕੰਮ ਤਾਂ ਨਹੀਂ ਕੀਤਾ ਕਲੱਬ ਮੈਂਬਰਾਂ ਲਈ।
ਹੂੰ।
ਹੁਣ ਇੱਕ ਡਾਕਟਰ ਸਾਹਿਬ ਇੱਕ ਹੋਰ ਆ ਗਿਆ ਜੀ, ਉਹਨਾਂ ਦੇ ਫੋਨ ਆਈ ਜਾਂਦੇ ਜੀ ਮੈਨੂੰ ਸਪੋਰਟ ਸਪੋਰਟ ਕਰੋ।
ਹੂੰ।
ਡਾਕਟਰ ਸਾਹਿਬ ਪੇਸ਼ੈਂਟ ਦੇਖੋ, ਸ਼ਹਿਰ ਦੇ ਮਰੀਜ਼ਾਂ ਦਾ ਇਲਾਜ ਕਰੋ, ਮੇਰੇ ਹੱਥ ਜੋੜ ਕੇ ਬੇਨਤੀ ਹੈ, ਸ਼ਹਿਰ ਦੇ ਮਰੀਜ਼ਾਂ ਦਾ। ਆਪਾਂ ਕਲੱਬ ਤੋਂ ਕਲੱਬ ਤਾਂ ਮੈਂਬਰ ਦੁਨੀਆ 'ਚ ਡਾਕਟਰ ਮੇਰਾ ਖਿਆਲ ਇੰਨੇ ਮੈਂਬਰ ਆ ਉੱਥੇ ਕਲੱਬ ਦੇ, ਜਿਹੜੇ ਕਿ ਆਪਣੇ ਅਰੋੜਾ ਮੈਂਬਰ ਹੈ, ਅਰੋੜਾ ਨਰਸਿੰਗ ਵਾਲੇ ਮੈਂਬਰ ਆ, ਹੋਰ ਨਵਨੀਤ ਚੌਧਰੀ ਜਿਹਨੂੰ ਅਸੀਂ ਮੈਂਬਰ ਬਣਾਇਆ ਉਹ ਮੈਂਬਰ, ਬੜੇ ਅੱਛੇ ਅੱਛੇ ਡਾਕਟਰ ਹੈਗੇ, ਉਹ ਆਪਣੇ ਪ੍ਰੈਕਟਿਸਾਂ ਕਰਦੇ ਆ।
ਹੂੰ। ਹੂੰ।
ਉਹ ਧਿਆਨ ਦਿਓ ਮਰੀਜ਼ਾਂ ਕਨੀ, ਆਪਾਂ ਡਾਕਟਰ ਤੋਂ ਕੀ ਲੈਣਾ ਦੇਣਾ।